ਬਿਲਕੁਲ। ਸੋ ਭਗਵੰਤ ਜੀ, ਇਹਨਾਂ ਨੇ ਗੱਲ ਕੀਤੀ ਹੈ ਸ਼ਾਹਪੁਰ ਸਾਹਿਬ ਨੇ ਵੀ ਆਹ ਭਾਈ ਬੰਦੇ ਦੇਖ ਲਓ ਕਿੰਨੇ ਕੁ, ਇੰਨੇ ਕੁ ਲੋਕਾਂ ਦੀ ਜ਼ਮੀਰ ਜਾ ਗਈ। ਚਲੋ ਇਹ ਤਾਂ ਇੱਥੇ ਗਰਾਊਂਡ ਤੇ ਖੜ੍ਹੇ ਆ, ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਜਦੋਂ ਆਪਾਂ ਪੋਸਟ ਪਾਉਂਦੇ ਆ, ਉਹ ਲੱਕ ਜਾ ਹਿਲਦਾ ਜਾਂ ਕਿਸੇ ਦੀ ਕਿਸੇ ਨੇ ਬਦਨਾਮੀ ਕਰਤੀ, ਬੇਇੱਜ਼ਤੀ ਕਰਤੀ ਕਿਸੇ ਦੇ, ਭਗਵੰਤ ਮਾਨ ਉਹਦੇ ਨਾਲ ਲੜ ਪਿਆ ਜੀ, ਉਹਦੀਆਂ ਕਾਲੀਆਂ ਐਨਕਾਂ ਦੀ ਚਰਚਾ ਹੋ ਗਈ, ਉਹ ਤਾਂ ਸ਼ੇਅਰ ਕਰ ਦੇਣਗੇ। ਜਿੱਥੇ ਆਪਣੇ ਅਸੀਂ ਇੱਕ ਲਹਿਰ ਬਣਾਉਣੀ ਆ ਸੋਸ਼ਲ ਮੀਡੀਆ ਤੇ, ਉੱਥੇ ਨਹੀਂ ਕਰਦੇ ਕੁਝ।
ਬਾਈ ਜੀ, ਮਿੰਨਤਾਂ ਕਰਨੀਆਂ ਪੈਂਦੀਆਂ ਸ਼ੁਰੂਆਤ 'ਚ ਹੀ ਵੀ ਬਾਈ ਜੀ, ਆਹ ਪੰਜਾਬ ਦੇ ਹੱਕਾਂ ਦੀ ਵੀਡੀਓ, ਇਹਨੂੰ ਸ਼ੇਅਰ ਕਰ ਦਿਓ, ਪਹਿਲਾਂ ਕਹਿਣਾ ਪੈਂਦਾ। ਤੇ ਜਿਹੜਾ ਲੁੱਚਪੁਣਾ ਹੁੰਦਾ, ਉਹ ਕਦੇ ਨਹੀਂ ਕਹਿੰਦੇ ਵੀ ਸਾਡਾ ਸ਼ੇਅਰ ਕਰ ਦਿਓ, ਉਹ ਆਪਣੇ ਆਪ ਸ਼ੇਅਰ ਕਰਦੇ। ਤਾਂ ਇਹ ਭੁੱਲ ਜਾਂਦੇ ਵੀ ਜਿਹੜੀ ਸ਼ੇਅਰ ਆਪਾਂ ਕਰਦੇ, ਇਹ ਸਾਡੀ ਮਾਂ ਨੇ ਵੀ ਦੇਖਣੀ, ਭੈਣ ਨੇ ਵੀ ਦੇਖਣੀ ਹੈ, ਸਾਡੇ ਪਰਿਵਾਰ ਨੇ ਵੀ ਦੇਖਣੀ ਹੈ, ਆਪਾਂ ਸ਼ੇਅਰ ਕੀ ਕਰ ਰਹੇ। ਤੇ ਆਹ ਚੀਜ਼ ਦੇਖ ਲਓ, ਜਦੋਂ ਜੇ ਆਹ ਸ਼ੇਅਰ ਹੋਈ ਹੁੰਦੀ ਨਾ ਵੀਡੀਓ, ਤਾਂ ਇਕੱਠ ਇੰਨਾ ਨਾ ਹੁੰਦਾ, ਸ਼ਾਇਦ ਇਹ ਤੋਂ ਡਬਲ ਹੋ ਜਾਂਦਾ। ਇੱਕ ਸ਼ੇਅਰ ਦੀ ਗੱਲ ਹੁੰਦੀ ਸਾਰੀ। ਸਾਡਾ ਇੱਥੇ ਹੀ ਵਿਤਕਰਾ ਵੱਧ ਜਾਂਦਾ। ਜੇ ਮੈਂ ਥਲੀ ਦੀ ਵੀਡੀਓ ਸ਼ੇਅਰ ਕਰਤੀ, ਭਗਵੰਤ ਦੀ ਕਰਤੀ, ਇਹ ਤਾਂ ਮਸ਼ਹੂਰ ਹੋ ਜਾਣਾ, ਕਿਹੜੇ ਪੌਂਡ ਸਾਨੂੰ ਆ ਜਾਣੇ। ਅੱਜ ਤਾਂ ਗੱਲ ਤਾਂ ਪੰਜਾਬ ਦੀ ਕਰਦੇ, ਅਸੀਂ ਮਸ਼ਹੂਰ ਹੋ ਕੇ ਕੀ ਲੈਣਾ ਜੀ? ਅਸੀਂ ਤਾਂ ਪੰਜਾਬ ਕਰਕੇ ਤੁਸੀਂ ਮੋਹਰੇ ਹੋ ਜਾਓ। ਹਿੰਮਤ ਤਾਂ ਰੱਖੋ, ਲੱਤਾਂ ਜਾਨ ਤਾਂ ਰੱਖੋ, ਤੁਰੋ ਸਹੀ, ਅਸੀਂ ਪਿੱਛੇ ਲੱਗ ਕੇ ਤੁਰਨ ਨੂੰ ਤਿਆਰ ਆ। ਆਹ ਸਾਡੇ ਕੋਲੇ ਇੱਕ ਆਹ ਚੱਕਿਆ ਹੋਇਆ ਆਪਾਂ, ਦੇਖ ਲਓ, ਮੈਂ ਤੁਹਾਨੂੰ ਕਿਹਾ ਲੱਖੇ ਦਾ ਫੋਨ ਮੈਨੂੰ ਦੋ ਵਾਰ ਤੇ ਤਿੰਨ ਤੋਂ ਚਾਰ ਵਾਰ ਮੈਨੂੰ ਅਮਿਤੋਜ ਬਾਈ ਦਾ ਫੋਨ ਆ ਗਿਆ ਰਾਤ ਵੀ ਬਾਕੀ ਬਣਿਆ ਭਗਵੰਤ ਉਹਦਾ, ਤੂੰ ਗਿਆ, ਕੀਤਾ ਕੀ, ਕੀਤਾ ਕਿ ਨਹੀਂ ਕੀਤਾ। ਦੇਖੋ, ਉਹਨਾਂ ਨੂੰ ਫਿਕਰ ਹੈ ਉੱਥੇ ਬੈਠਿਆਂ ਨੂੰ, ਸਾਡੇ ਲੋਕਾਂ ਨੂੰ ਇੱਥੇ ਫਿਕਰ ਨਹੀਂ ਹੈ ਵੀ ਯਾਰ ਸਾਡੇ ਤਾਂ।
ਇਹ ਬੰਦਾ ਕਿਸ ਚੀਜ਼ ਲਈ ਰੋ ਰਿਹਾ? ਇਹ ਕਿਆ ਰੋ ਰਿਹਾ ਵੀ ਇੱਥੇ ਪੰਜਾਬੀ ਨਾਲ ਕੁੱਟਮਾਰ ਹੋ ਗਈ ਔਰ ਪੰਜਾਬੀ ਜਿਹੜੇ ਮੌਕੇ ਪਰ ਵੀ ਤੇ ਇੱਕ ਦੋ, ਉਹ ਪਤਾ ਨਹੀਂ ਕਿਉਂ ਢਿੱਲੇ ਰਹੇ। ਹੁਣ ਜਿੰਨੇ ਕੁ ਅਸੀਂ ਇਕੱਠੇ ਹੋਏ, ਇਹ ਤਾਂ ਜਾਗਦੀਆਂ ਜ਼ਮੀਰਾਂ ਵਾਲੇ ਆ, ਚਲੋ ਹੁਣ ਸੰਖਿਆ ਵਧਣ ਲੱਗ ਪਈ। ਇਹ ਇਸੀ ਗੱਲ ਨੂੰ ਰੋ ਰਹੇ ਵੀ ਜੋ ਪੰਜਾਬ ਦੀ ਸਰਕਾਰਾਂ ਐ, ਉਹ ਆਪਣੇ ਪੰਜਾਬ ਦੇ ਲੋਕਾਂ ਦੇ ਹੱਕ ਸੁਰੱਖਿਅਤ ਕਰਨ ਲਈ, ਉਹਨਾਂ ਦੇ ਜ਼ਮੀਨਾਂ ਸੁਰੱਖਿਅਤ ਕਰਨ ਲਈ ਕੋਈ ਨਿਯਮ ਲਿਆਓ। ਉਹ ਰੋ ਰੋ ਕੇ ਪਿੰਡ ਪਿੰਡ ਜਾਣਾ ਵੀ ਆਪ ਪੈਂਦਾ, ਇਕੱਠ ਵੀ ਰੱਖਣੇ ਪੈਂਦੇ, ਫਿਰ ਗੱਲ ਵੀ ਸਮਝਾਉਣੀ ਪੈਂਦੀ, ਫਿਰ ਕੋਈ ਨਹੀਂ ਜੀ ਇਕੱਠੇ ਹੋ ਜਾਵਾਂਗੇ। ਕਹਿਣ ਦਾ ਮਤਲਬ ਹੈ ਯਾਰ, ਅਸੀਂ ਐਨੇ ਵੇਸਲੇ ਐ, ਹੋਰ ਚੀਜ਼ਾਂ ਵੱਲ ਨੂੰ ਧਿਆਨ ਲਾਇਆ ਵਾ। ਤੁਸੀਂ ਇੱਕ ਵਾਰੀ ਇਕੱਠੇ ਹੋ ਕੇ ਆਹ ਨਿਯਮ ਪਾਸ ਕਰਵਾ ਲਓ, ਤੁਹਾਡੇ ਨਿਆਣਿਆਂ ਨੌਕਰੀਆਂ ਤਾਂ ਮਿਲਣੀਆਂ ਨੇ। ਕਰੀ ਜਾਓ ਕਿੱਲਾ ਵੇਚ ਵੇਚ ਕੇ 50 ਲੱਖ, 60 ਲੱਖ ਰੁਪਇਆ।
ਤੁਹਾਨੂੰ ਮੈਂ ਦੱਸ ਦਿੰਦਾ ਮਾੜਾ ਜਿਹਾ ਨਾ ਜੀ, ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ, ਧਿਆਨ ਨਾਲ ਸੁਣ ਲਿਓ ਮਾੜਾ ਜਿਹਾ। ਆਪਣੇ ਆਪਣੇ ਮੋਬਾਈਲ ਵੀ ਚਲਾ ਲਓ, ਸ਼ਾਇਦ ਤੁਹਾਡੇ ਕੋਲ ਤੁਸੀਂ ਉਹ ਸੁਣ ਲੈਣ, ਠੀਕ ਹੈ ਨਾ? ਆਹ ਮੋਬਾਈਲ ਚਲਾ ਕੇ ਆਹ ਵੀ ਆਹ ਸੁਣ ਲਿਓ। ਪੰਜਾਬ ਦੇ ਮੂਲ ਰਿਹਾਇਸ਼ੀ ਪ੍ਰਮਾਣ ਪੱਤਰ ਜਾਰੀ ਕਰਨ ਲਈ ਨਿਯਮਾਂ ਅਨੁਸਾਰ ਸੁਧਾਰ ਕਰਨ ਸੰਬੰਧੀ ਇਹ ਮੁੱਖ ਮੰਤਰੀ ਪੰਜਾਬ ਨੂੰ ਦਿੱਤਾ ਜੀ ਲਿਖ ਕੇ। ਮੋਟੇ ਮੋਟੇ ਤੁਹਾਨੂੰ ਦੱਸ ਦਿੰਦਾ, ਅੱਗੇ ਇਹਦੀ ਜਿਹੜੀ ਬਰੀਫ ਕੀਤਾ ਹੋਇਆ, ਤੁਹਾਨੂੰ ਦੇ ਦੇਣੀ ਕਾਪੀ ਇਹਨਾਂ ਕੋਲੇ, ਸਾਰੇ ਲੈ ਲਿਓ। ਔਰ ਜਿਹੜੇ ਰਜਿਸਟਰ ਕਿਰਾਏਨਾਮੇ ਜੋ ਕਿਰਾਏ ਤੇ ਰੱਖੇ ਹੋਏ, ਵੋਟਰ ਕਾਰਡ, ਆਧਾਰ ਕਾਰਡ, ਇਹਨਾਂ ਦੇ ਬਣਾਉਣ ਦੇ ਨਿਯਮ ਕੀ ਹੋਣੇ ਚਾਹੀਦੇ, ਉਹਨਾਂ ਬਾਰੇ ਹੈ ਜੀ। ਇਹ ਦੂਜੀ ਸ਼ਰਤ। ਤੇ ਤੀਜੀ ਸ਼ਰਤ ਸਾਡੀ ਇਹਦੇ ਵਿੱਚ ਇਹ ਆ ਵੀ ਜਾਤੀ ਪ੍ਰਮਾਣ ਜਿਹੜੇ ਪੱਤਰ ਜਾਰੀ ਕਰਦੇ, ਜਿਹਨੂੰ ਆਪਾਂ ਕਹਿੰਦੇ ਵੀ ਆਹ ਸਰਟੀਫਿਕੇਟ ਬਣਾਉਂਦੇ SC BC ਦੇ, ਉਹ ਕਿਸ ਆਧਾਰ ਤੇ ਬਣਨੇ ਚਾਹੀਦੇ, ਕਿਹਦੇ ਬਣਨੇ ਚਾਹੀਦੇ? ਕਿਉਂਕਿ ਜਿਹੜੇ ਸਾਡੇ SC BC ਦੇ ਉਹ ਹੈ ਨਾ ਸਰਟੀਫਿਕੇਟ ਬਣੇ, ਇਹ ਬਾਹਰੋਂ ਆ ਕੇ ਬਣ ਗਏ ਹੋਏ SC BC। ਸਾਡੇ ਜਿਹੜੇ ਸਾਡੇ ਉਹ ਲੋਕ ਹੈ ਨਾ, ਗਰੀਬ ਤਬਕਾ ਜਿਹਨੂੰ ਆਪਾਂ ਦਲਿਤ ਕਹਿੰਦੇ, ਉਹਨਾਂ ਦਾ ਰਾਖਵਾਂਕਰਨ ਹੀ ਨਹੀਂ ਮਾਰਤਾ ਆ ਕੇ।
ਹੁਣ
ਇੱਕ ਕਾਨੂੰਨ ਲਿਆ ਤਾ ਇਹਨਾਂ ਨੇ, ਸਰਕਾਰਾਂ ਨੇ, ਵੀ ਜਿਹੜੇ ਬਾਹਰਲੇ ਬੰਦੇ ਆ ਕੇ ਇੱਥੇ, ਦੂਏ ਨਾ SCBC, ਉਹ ਵੀ ਆਪਣੇ ਨਾ 5 ਸਾਲ ਬਾਅਦ ਆਪਣੇ ਸਰਟੀਫਿਕੇਟ ਬਣਾ ਸਕਦੇ। ਔਰ ਇਹ ਹਾਲਾਤ ਇਹ ਹੈ, ਦੇਖੋ, ਕੋਈ ਲੋਕ ਇਹ ਕਹਿੰਦੇ ਵੀ ਜੀ ਸਾਡੇ ਪੰਜਾਬੀ ਬਾਹਰ ਨਹੀਂ ਹੈ। ਇਹ ਸਭ ਸਵਾਲ ਕਰਦੇ ਵੀ ਪੰਜਾਬੀਆਂ ਨਾਲ ਬਾਹਰ, ਸਾਡੇ ਜੇ ਪੰਜਾਬੀ ਬਾਹਰ ਹੈ, ਆਲ ਓਵਰ ਵਰਲਡ, ਸਾਡੇ ਬੰਦੇ ਉਸ ਮਾਹੌਲ ਵਿੱਚ ਢਲ ਜਾਂਦੇ, ਉੱਥੇ ਆਕੜ ਨਹੀਂ ਦਿਖਾਉਂਦੇ ਜਾ ਕੇ। ਜਿਸ ਤਰ੍ਹਾਂ ਦਾ ਮਤਲਬ ਕਿਹੜਾ ਪੰਜਾਬੀ ਉੱਥੇ ਜਾ ਕੇ ਬਾਹਰ ਸਾਡਾ ਦੰਗੇ ਕਰਦਾ? ਜੇ ਸਾਡੇ ਬੰਦਿਆਂ ਦਾ ਜੇ ਉੱਥੇ ਬਾਹਰ ਕਿਤੇ ਦੰਗਾ ਕੀਤਾ ਹੁੰਦਾ, ਉਹਨਾਂ ਦੀਆਂ ਲਾਸ਼ਾਂ ਆਣੀਆਂ ਸੀ ਅੱਜ।
ਉਹਨਾਂ ਦੇ ਕਾਨੂੰਨ ਦੇ ਮੁਤਾਬਕ ਜਾਂਦੇ, ਜੇ ਗੈਰ ਕਾਨੂੰਨੀ ਸੀਗੇ ਉਹਨਾਂ ਨੇ ਭੇਜ ਦਿੱਤੇ ਟਰੰਪ ਨੇ ਜੀ। ਨਹੀਂ, ਨਹੀਂ।
ਨਹੀਂ, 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 ਮੇਰੀ ਉੱਥੋਂ ਬਾਹਰ ਦੀ ਗੱਲ, ਇੰਡੀਆ 'ਚ ਇਹ ਸਾਡੇ ਲੋਕਾਂ ਸਵਾਲ ਕਰਦੇ ਕਿ ਤੁਹਾਡੇ ਪੰਜਾਬੀ ਬਾਹਰ ਨਹੀਂ, ਯੂਪੀ ਵਗੈਰਾ ਬਿਹਾਰ 'ਚ ਬੈਠੇ, ਬੈਠੇ ਸਾਡੇ ਪੰਜਾਬੀ। ਸਾਡੇ ਪੰਜਾਬੀ ਉੱਥੇ ਗੁੰਡਾਗਰਦੀ ਨਹੀਂ ਕਰਦੇ। ਸਾਡੇ ਪੰਜਾਬੀ ਉੱਥੇ ਜਾ ਕੇ ਜਿਸ ਮਾਹੌਲ 'ਚ ਹੁੰਦੇ, ਉੱਥੇ ਐਡਜਸਟ ਹੁੰਦੇ। ਹਾਂਜੀ ਭਾਜੀ, ਨਹੀਂ ਹੁੰਦਾ। ਮਤਲਬ ਇੱਥੇ ਆ ਕੇ ਇਹ ਲੋਕ ਇਹ ਕਰਦੇ ਕਿ ਜਿੰਨੇ ਵੀ ਬੰਦੇ ਆਉਂਦੇ, ਜੇ ਤੁਸੀਂ ਇਹਨਾਂ ਨੂੰ ਛੇੜ ਲਓ, ਇਹ 10 ਬੰਦੇ ਆ ਕੇ ਤੁਹਾਡੇ ਇਕੱਠੇ ਹੋ ਜਾਣਗੇ।
ਇਕੱਠੇ ਹੋ ਜਾਂਦੇ। ਨਾਲੇ ਜੀ ਆਪਣੇ ਜਿਹੜੇ ਡੈਮੋਕ੍ਰੈਟਿਕ ਅੰਕੜੇ ਆ ਜੀ, ਡੈਮੋਗ੍ਰਾਫਿਕ, ਉਹ ਅੰਕੜੇ ਚੇਂਜ ਨਹੀਂ ਹੋਏ ਬਾਹਰਲੇ ਸੂਬਿਆਂ 'ਚ ਆਪਣੇ, ਨਹੀਂ। ਇੱਥੇ ਤਾਂ ਰੋਜ਼ ਟ੍ਰੇਨਾਂ ਭਰ ਭਰ ਆਉਂਦੀਆਂ।
ਪਹਿਲਾਂ ਚੌਥੀ ਸਕੀਮ ਸੁਣ ਲਓ, ਮੈਂ ਇਹ ਵੀ ਗੱਲ ਦਾ ਜਵਾਬ ਦਿੰਦਾ ਤੁਹਾਨੂੰ ਜੀ। ਚੌਥੀ ਦਾ ਇਹ ਹੈ, ਪੰਜਾਬ ਸਰਕਾਰ ਦੀਆਂ ਵਪਾਰਕ ਤੇ ਰਿਹਾਇਸ਼ੀ ਸਕੀਮਾਂ ਵਿੱਚ ਪੰਜਾਬੀ ਨਿਵਾਸ ਧਾਰਕਾਂ ਦਾ ਰਾਖਵਾਂਕਰਨ, ਜਿਹੜੇ ਪੰਜਾਬੀ ਨੇ ਉੱਥੋਂ ਦੇ ਮੂਲ ਆਪਣੇ, ਨੌਕਰੀਆਂ ਵਿੱਚ ਜਿਹੜੇ ਪੰਜਾਬ ਦੇ ਮੂਲ ਨਿਵਾਸੀ ਆ, ਉਹਨਾਂ ਦਾ ਰਾਖਵਾਂਕਰਨ। ਠੀਕ ਹੈ ਜੀ। ਤੇ ਛੇਵਾਂ ਹੈ ਪੰਜਾਬ ਦੀਆਂ ਕਿਸਾਨ ਮੰਡੀਆਂ ਵਿੱਚ ਪੰਜਾਬ ਦੇ ਵਸਨੀਕਾਂ ਨੂੰ ਆਪਣੀਆਂ ਸਬਜ਼ੀਆਂ ਸਿੱਧੇ ਤੌਰ ਤੇ ਵੇਚਣ ਦਾ ਅਧਿਕਾਰ। ਠੀਕ ਹੈ ਜੀ। ਤਾਂ ਇਹਦੇ ਵਿੱਚ ਦੱਸੋ ਕੋਈ ਹੈਗੇ ਆ ਵੀ ਬਿਨਾਂ ਪੰਜਾਬ ਤੋਂ ਹੈ, ਪੰਜਾਬ ਦੇ ਹੱਕਾਂ 'ਚ ਨਹੀਂ ਹੈ? ਦੱਸੋ, ਹੈ ਕੁਛ ਇਹਦੇ ਵਿੱਚ ਇਦਾਂ ਦਾ? ਹੈ? ਤੇ ਮੈਂ ਦੂਜੀ ਗੱਲ, ਉਹ ਮੈਂ ਹੁਣ ਗੱਲ ਕਰਦਾ।
ਠੀਕ ਹੈ, ਕਹਿ ਰਿਹਾ, ਇਹ 'ਚ ਕੋਈ ਖਿਲਾਫ ਨਹੀਂ ਹੈ। ਇਹ ਲਾਗੂ ਕਿਉਂ ਨਹੀਂ ਕਰ ਰਹੇ? ਘਪਲਾ ਕਿੱਥੇ ਹੈ? ਸਵਾਲ ਇਹ ਹੈ।
ਮੈਂ ਬਾਹਰ ਦੀ ਜਵਾਬ ਦਿੰਦਾ। ਤੁਸੀਂ ਇਹ ਦੱਸੋ, ਬਾਹਰ ਦੀ ਆਪਾਂ ਗੱਲ ਕਰ ਦਿੰਦੇ ਆ। ਅਮਰੀਕਾ ਦੇ ਵਿੱਚ ਹਜੇ ਇਲੈਕਸ਼ਨ ਹੋਣੇ ਸੀ, ਟਰੰਪ ਜਿੱਤਿਆ ਨਹੀਂ ਸੀ। ਉਹਨਾਂ ਲੜਿਆ ਕਿਹੜੇ ਤੇ, ਉਹਦੇ ਤੇ ਸੀਗਾ ਇਲੈਕਸ਼ਨ ਵੀ ਮੈਂ ਜਿੰਨੇ ਆ ਆਏ ਹੋਏ ਨੇ ਉਹ ਬਾਹਰ ਕੱਢੂੰਗਾ, ਤੇ ਉਹ ਜਿੱਤਿਆ ਵੀ ਹੈ। ਇਹਦਾ ਮਤਲਬ ਕੀ ਹੋਇਆ ਵੀ ਉੱਥੋਂ ਦੇ ਲੋਕ ਚਾਹੁੰਦੇ ਆ ਯਾਰ ਜਿਹੜਾ ਸਾਡਾ ਬਾਹਰੋਂ ਆ ਕੇ ਸਾਡੇ ਤੇ ਕਾਬਜ਼ ਹੋ ਰਹੇ, ਆਪਾਂ ਕੱਢੀਏ। ਚਾਹੇ ਯਾਰ ਇੱਥੇ ਪ੍ਰਵਾਸੀ ਹੈ, ਚਾਹੇ ਕੋਈ ਹੋਰ ਰਾਜ ਤੋਂ ਆ ਕੇ ਰਹਿ ਰਿਹਾ, ਸਾਡਾ ਵੀ ਤਾਂ ਸੇਮ ਉਹੀ ਰੋਣਾ ਏ। ਮੈਂ ਕਹਿੰਦਾ ਟਰੰਪ ਨੇ ਸਹੀ ਕੀਤਾ ਯਾਰ, ਉਹਨੇ ਤੇ ਆਪਦੇ ਲੋਕਾਂ ਨੇ ਪਹਿਲਾਂ ਵਾਅਦਾ ਕੀਤਾ ਤਾਂ ਜਿੱਤਿਆ ਉਹ। ਜੇ ਲੋਕ ਨਹੀਂ ਚਾਹੁੰਦੇ ਹੁੰਦੇ ਉਹ ਹਾਰਦਾ, ਉਹਦਾ ਹਾਰ ਦੇਣਾ ਚਾਹੀਦਾ ਸੀ ਉੱਥੋਂ।
ਸਾਡਿਆਂ ਤੇ ਇਹ ਵਾਅਦਾ ਹੀ ਨਹੀਂ ਹੁੰਦਾ ਬਾਈ, ਵੈਸੇ ਹੀ ਬਿਆਨ ਹੀ ਨਹੀਂ ਦਿੰਦਾ ਅਗਲਾ, ਕਹਿੰਦਾ ਹੋਰ ਸਵਾਲ ਪੁੱਛ ਲਾ ਜਾਂ ਫਿਰ ਮੂੰਹ ਘੁਮਾ ਕੇ ਲੰਘ ਜਾਂਦੇ। ਉਹ ਤਾਂ ਜਿੱਤ ਗਿਆ ਇਹ ਤੋਂ, ਸਾਡਿਆਂ ਦੀਆਂ ਤਾਂ ਲੱਤਾਂ ਹੀ ਭਾਰ ਝੱਲਦੀਆਂ।
ਕੀਤਾ ਸੀ ਵਾਅਦਾ ਇਹਨਾਂ ਨੇ ਵੀ ਜਿਹੜੀ ਆ ਘੂੰ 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 100-100 ਗੱਡੀਆਂ ਆਉਂਦੀਆਂ, ਉਹ ਇਹ ਨਹੀਂ ਦੱਸਿਆ ਵੀ ਘਟਾਣੀਆਂ ਕਿ ਵਧਾਣੀਆਂ, ਉਹਦੇ ਨਾਲੋਂ ਵੱਧ ਗਈਆਂ ਇਹਨਾਂ ਦੀਆਂ।
ਤੁਸੀਂ ਪੁਰਾਣਾ ਅੰਕੜਾ
ਮੈਂ ਤੁਹਾਨੂੰ ਕਿਹਾ ਸੀਗਾ, ਕੱਲ੍ਹ ਵੀ ਗੱਲ ਕੀਤੀ ਸੀ ਆਪਾਂ, ਕੱਲ੍ਹ ਵੀ।
ਉਹ ਮੁੱਦਾ ਤਾਂ ਚੱਕ ਹੋ ਰਿਹਾ ਗੰਦਗੀ ਖਿਲਾਫ ਜਾਂ ਇਹਨਾਂ ਦੇ ਜਿਹੜਾ ਕੈਮੀਕਲ ਪਾਏ ਜਾ ਰਹੇ ਜਾਂ ਪ੍ਰਦੂਸ਼ਣ, ਸੀਮੈਂਟ ਸੁਆਹ ਪਾਈ ਜਾ ਰਹੀ। ਮੁੱਦਾ ਤਾਂ ਚੱਕ ਰਹੇ ਲੋਕ, ਚੱਕ ਰਹੇ ਅਦਾਰੇ ਖਿਲਾਫ। ਉਹ ਜਵਾਬ ਅਦਾਰਾ ਨਹੀਂ ਦੇ ਰਿਹਾ, ਸਿਆਸਤਦਾਨ ਦੇ ਰਹੇ। ਮੈਂ ਉਹੀ ਤਾਂ ਕਹਿ ਰਿਹਾ, ਪੁੱਠਾ ਡਿਫੈਂਸ ਕਰ ਰਹੇ।
ਥਲੀ ਸਾਹਿਬ, ਸਾਡਾ ਤਾਂ ਮਕਸਦ ਕੀ ਸੀਗਾ ਅੱਜ?
ਵੀ ਪ੍ਰਵਾਸੀਆਂ ਨੇ ਪੰਜਾਬੀ ਕੁੱਟਿਆ, ਉਹ ਪੰਜਾਬੀ ਵਿਚਾਰਾ ਉੱਥੇ ਬੈਠਾ ਹਸਪਤਾਲ ਦੇ ਵਿੱਚ, ਸਿਰ ਦੇ ਵਿੱਚ ਸੱਟਾਂ ਵੱਜੀਆਂ ਉਹਦੇ। ਜਿਹੜੀ ਮੈਨੂੰ ਗੱਲ ਪਤਾ ਉਹਨਾਂ ਤੋਂ ਲੱਗੀ, ਕਹਿੰਦੇ ਉਹਨਾਂ ਤੇ 295 ਦੀ ਧਾਰਾ ਲਾਤੀ ਜੀ, ਦਾੜ੍ਹੀ ਪੱਟੀ ਜਾਂ ਪੱਗ ਖੋਲ੍ਹੀ। ਤੇ ਜਿਹੜੇ ਸਿਰ ਤੇ ਮਾਰੀਆਂ ਸੱਟਾਂ ਜੀ, ਉਹਦੀ ਧਾਰਾ ਕਿਹੜੀ ਹੈ ਫਿਰ? 307 ਲੱਗਦੀ ਨਹੀਂ ਹੈ ਜੀ? ਸਾਡੇ ਵਾਲਾ ਮਾਰ ਕੇ ਦੱਸ ਦੇਵੇ, 1 ਮਿੰਟ ਲਾਣਾ, ਪੁੱਛਣਾ ਵੀ ਨਹੀਂ। ਉੱਪਰੋਂ ਸਾਡੇ ਨਾਲ ਮਿੰਨਤਾਂ ਕਰਨ ਜਾਣਾ ਵੀ ਸਾਡੇ ਇਹ ਛੱਡ ਦਿਓ ਜੀ, ਇਹ ਛੱਡ ਦਿਓ ਜੀ। ਆਹ ਹੁੰਦਾ ਨਾ ਜੀ, ਕੁੰਬੜਾ ਬੰਦੇ ਮਾਰਤੇ, ਹੈ ਨਾ, ਕਿੱਥੇ ਕਿੱਥੇ ਨਹੀਂ ਹੋਇਆ ਭਾਜੀ, ਦੱਸੋ। ਤੇ ਹੁਣ ਉਹਦੇ ਵਾਸਤੇ ਆਪਾਂ ਧਰਨੇ ਲਾਈਏ? ਡੁੱਬ ਕੇ ਮਰ ਜਾਣਾ ਚਾਹੀਦਾ ਯਾਰ ਸਾਨੂੰ।
ਸਾਡੇ ਪੰਜਾਬੀ ਹੈਗੇ, ਇੱਥੇ ਪੋਸਟ ਪਈ ਆ ਇੱਕ, ਕਹਿੰਦੇ, ਉਹ ਕਹਿੰਦੇ ਵੀ ਅਸੀਂ ਵੀ ਫਿਰ ਜੇ ਉਹ ਪ੍ਰਵਾਸੀ ਚੁੱਕ ਲਏ ਤਾਂ ਜਿਹੜੇ ਪੰਜਾਬੀ ਜਿਨ੍ਹਾਂ ਦੇ ਸੱਟਾਂ ਮਾਰੀਆਂ ਉਹਨਾਂ ਨੂੰ ਵੀ ਚੁੱਕੋ।
ਤੇ ਗੱਲ ਉਹ ਕੌਣ ਸੱਟਾਂ ਉਹਦੇ, ਇਹ ਤਾਂ ਜਿਹੜੀ ਗੱਲ ਕਰਦੇ, ਮੈਂ ਉਹ ਤਾਂ ਇਹਨਾਂ ਬਾਅਦ ਚ ਦੱਸਿਆ ਵੀ ਲੜਾਈ ਤਾਂ ਹੋਈ ਸੀ 1:30 ਵਜੇ ਤੇ ਸਾਡੇ ਵਾਲੇ ਤਾਂ ਜਾ ਕੇ ਦਾਖਲ ਹੋ ਗਏ ਸੀ ਉੱਥੇ 2 ਵਜੇ ਹੋ ਗਏ ਹੋਣੇ। ਉਹ 6 ਵਜੇ, ਉਹਨਾਂ ਨੂੰ 6 ਵਜੇ ਪਤਾ ਲੱਗਿਆ ਸੱਟਾਂ ਲੱਗੇ ਸਾਡੇ।
ਬੇੜਾ ਗਰਕ ਕਰ ਰਹੇ ਜਿਹੜੇ ਪਿੱਛੇ।
ਤੇ ਮੈਂ ਤਾਂ ਕਹਿੰਦਾ ਜੇ ਉਹਨਾਂ ਦਾ ਪੂਰਾ ਚੈਕਿੰਗ ਹੋਣੀ ਚਾਹੀਦੀ।
4 ਘੰਟਾ ਤੱਤਾ ਘੋਰਿਆ ਨਾ, ਪਤਾ ਨਹੀਂ ਲੱਗਿਆ ਬਾਈ ਉਹਨੂੰ।
ਜੇ ਭਾਜੀ ਉਹਨਾਂ ਦਾ
4 ਘੰਟੇ ਬਣਾਉਂਦੇ ਰਹੇ ਵੀ ਹੁਣ ਇਹਨੂੰ ਆਪਾਂ ਇਨ ਡਿਫੈਂਸ ਕਿੱਦਾਂ ਕਰੀਏ?
ਉਹਨੂੰ ਦੱਸਿਆ ਵੀ ਆਪਣੇ ਪੰਜਾਬੀ ਨੂੰ ਹੋਣਾ ਕਿਸੇ ਨੇ। ਉਹਨੇ ਆਪਣੇ ਪੰਜਾਬੀ ਨੇ ਕਿਸੇ ਨੇ ਦੱਸਿਆ ਹੋਣਾ, ਪੰਜਾਬੀ ਨੇ ਦੱਸਿਆ ਹੋਣਾ ਵੀ ਐਂ ਕਰੋ, ਆਪਦੇ ਆਪਦੇ ਸੱਟਾਂ ਮਾਰੋ, ਉੱਥੇ ਜਾ ਕੇ ਨਾ ਐਡਮਿਟ ਹੋ ਜਾਓ। ਮੈਂ ਕਹਿੰਦਾ ਜੇ ਉਹਦੀ ਜਾਂਚ ਹੋਵੇ ਨਾ, ਤਾਂ ਉਹਦੇ ਉੱਤੇ 307 ਨਾਲ 420 ਦਾ ਵੀ ਲੱਗਦਾ।
ਬੋਬੀ ਜੀ, ਕੀ ਕਹਿੰਦੇ ਹੋ ਤੁਸੀਂ? ਹਾਂਜੀ, ਹਾਂਜੀ, ਹਾਂਜੀ।
ਬਈ ਜਿਹੜਾ ਧੱਕਾ ਹੋ ਰਿਹਾ, ਮੁੰਡਿਆਂ ਨਾਲ ਧੱਕਾ ਹੋਇਆ ਅੱਜ, ਇਹ ਪਰਸੋਂ ਦਾ ਇਹਦੀ ਕੁਟਾਈ ਹੋਈ ਵੀ ਆ। ਅਸੀਂ ਚਾਹੁੰਦੇ ਪਹਿਲੇ ਦੇ ਆਧਾਰ ਤੇ ਉਹਦੇ 307 ਲੱਗੇ ਜੀ, ਦੂਜਾ ਉਹ ਨੌਕਰੀ ਤੋਂ ਬਰਖਾਸਤ ਕੀਤੇ ਜਾਣ ਜੀ, ਕੱਢੇ ਜਾਣ ਜੀ। ਤੀਜਾ ਦੇਖੋ ਉਰੇ ਨਾ ਹੁਣ ਪਿੱਛੇ ਜਿਹੇ ਨਿਯੁਕਤੀਆਂ ਹੋਈਆਂ, 72 ਬੰਦੇ ਰੱਖੇ ਉਰੇ, 72 ਥਰਮਲ ਚ, 72 ਬੰਦਿਆਂ 'ਚ 34 ਮਤਲਬ ਪ੍ਰਵਾਸੀ ਭਈਏ ਆ ਜੀ ਉਰੇ, ਕਿਉਂ ਪੰਜਾਬੀ ਹੈ ਨਹੀਂ, ਜਦ ਕਿ ਸਿਫਾਰਸ਼ ਤੇ ਹੋਣੇ ਜੀ ਸਾਰੇ ਉਹ, ਉਹਦੇ ਵਿੱਚ ਕਿਆ ਪੰਜਾਬੀ ਹੈ ਨਹੀਂ ਲੋਕਲ ਆਪਣੇ? ਜਦ ਕਿ ਧਰਨੇ ਲੱਗੇ ਆ, ਲੋਕਾਂ ਦੀ ਗੱਲ ਹੁੰਦੀ ਆ, ਉਦੋਂ ਇਹ ਗੱਲ ਕਹੀ ਸੀ ਇਹਨਾਂ ਨੇ ਕਿ ਪਹਿਲ ਦੇ ਆਧਾਰ ਤੇ ਅਸੀਂ ਲੋਕਲ ਬੰਦੇ ਰੱਖਾਂਗੇ ਜੀ। ਹੁਣ ਲੋਕਲ ਕਿੱਥੇ ਚੱਲ ਗਏ ਜੀ ਉਹ?
ਅੱਜ ਵੀ ਜਿਹੜੇ ਰਿਟਾਇਰ ਹੋ ਗਏ, ਉਹਨਾਂ ਦੀਆਂ ਉਰੇ ਚੱਲ ਰਹੀਆਂ, ਉਹ ਆਪਣੀਆਂ ਯੂਨੀਅਨਾਂ ਬਣਾ ਕੇ ਬੈਠੇ ਆ। ਜਿਹੜਾ ਇੱਕ ਅਦਾਰੇ ਚੋਂ ਰਿਟਾਇਰ ਹੋ ਗਿਆ, ਉਹਨਾਂ ਦਾ ਕੀ ਮਤਲਬ ਬਣਦਾ ਉਰੇ 5-500 ਰੁਪਏ ਨੂੰ ਝੁੱਗੀਆਂ ਦੇ ਇਕੱਠੇ ਕਰਨ? ਤੇ ਉਹ ਆਪਣੀਆਂ ਯੂਨੀਅਨਾਂ ਬਣਾ ਕੇ ਬੈਠੇ ਨੇ, ਪ੍ਰਵਾਸੀ ਨੇ, ਕੋਈ ਪੰਜਾਬੀ ਨਹੀਂ ਹੈ। ਮੈਂ ਤਾਂ ਲੱਖ ਦੀ ਲਾਹਨਤ ਕਹਿਣਾ ਕਿ ਇਹ ਜਿਹੜੇ ਐਮਐਲਏ ਬੈਠੇ ਆ ਜਾਂ ਸਰਕਾਰਾਂ, ਇਹ ਕਿਉਂ ਚੁੱਪ ਅੱਖਾਂ ਬੰਦ ਕਰਕੇ ਮੀਟ ਕੇ ਬੈਠੇ ਨੇ?
ਝੁੱਗੀਆਂ ਰੱਖੀਆਂ ਕਾਹਦੇ ਵਾਸਤੇ ਇੱਥੇ ਜੀ ਇਹ? ਇਹ ਕਿਉਂ ਬਣੀਆਂ ਵੀ ਇਹ ਨਜਾਇਜ਼ ਕਬਜ਼ਾ ਹੋਇਆ ਵਾ ਇੱਥੇ ਇਹ।
ਤੁਹਾਨੂੰ ਨੌਲੇਜ ਹੈਗੀ ਆ ਇਹਨਾਂ ਦੀ ਕਿੰਨੀ, ਕਿੱਥੇ ਕਿੱਥੇ ਝੁੱਗੀਆਂ ਜੀ?
ਨਾ, ਨਾ, ਸਾਨੂੰ ਇਹ ਵੀ ਨਹੀਂ ਪਤਾ ਉਰੇ ਕੌਣ।
ਇਹ ਅਦਾਰਾ ਜਿਹੜਾ ਹੈ ਨਾ, ਇਹ ਹਾਈ ਸਿਕਿਉਰਿਟੀ ਜ਼ੋਨ ਵਾਲੇ ਵੀ ਅਦਾਰੇ ਹੈ। ਤੁਸੀਂ ਇੱਥੇ ਇਲੀਗਲ ਪ੍ਰਵਾਸ ਕਰਾ ਰਹੇ ਆ, ਉਹ ਸੁਰੱਖਿਆ ਦੇ ਮੱਦੇਨਜ਼ਰ ਵੀ ਫਿਰ ਚਿੰਤਾ ਦਾ ਵਿਸ਼ਾ ਹੈ ਨਾ, ਮਾਪਦੰਡਾਂ।
ਇਹ ਹੈ ਜੀ ਇਹਦੇ 'ਚ ਵੀ ਜਿਹੜੇ ਇੱਥੇ ਝੁੱਗੀਆਂ ਬਣੀਆਂ ਹੋਈਆਂ, ਉਹਦੀ ਪ੍ਰੋਪਰ ਵੈਰੀਫਿਕੇਸ਼ਨ ਹੋਵੇ, ਕਿੰਨੀਆਂ ਝੁੱਗੀਆਂ ਨੇ, ਉਹ ਪ੍ਰੋਪਰ ਦੱਸਣ। ਨਹੀਂ, ਨਹੀਂ, ਉਹ ਦੱਸਣ ਕੌਣ ਹੈ ਉਹ ਯਾਰ? ਅਸੀਂ ਉਹ ਕਹਿੰਦੇ, ਭਾਜੀ ਉਹੀ ਤਾਂ ਪੁੱਛਦੇ ਨਾ ਵੀ ਉਹ ਝੁੱਗੀਆਂ ਕਿੰਨੀਆਂ ਬਣੀਆਂ ਹੋਈਆਂ, ਕਿਹਦੀਆਂ ਝੁੱਗੀਆਂ ਨੇ, ਕਿਸ ਤਰ੍ਹਾਂ ਰਹਿ ਰਹੇ ਤੇ ਬਣਵਾਈਆਂ ਕਿਹਨੇ ਹੈ, ਇਹਨਾਂ ਨੂੰ ਸ਼ਹਿ ਕਿਹਦੀ ਹੈ ਤੇ ਉੱਤੋਂ ਇਹਨਾਂ ਨੂੰ ਬਿਜਲੀ ਪਾਣੀ ਕਿੱਥੋਂ ਆ ਰਿਹਾ?